ਮੈਂ ਤੁਹਾਡੀ ਕਿਹੜੀ ਫਿੱਟ ਜਿਹੜੀ ਆ ਭਰਾਵਾਂ ਦੇ ਵਿੱਚ ਪਵਾ ਦਿੱਤੀ, ਯਾਨੀ ਕਿ ਉਹ ਬੰਦਾ ਜਿਹੜਾ ਆ ਉਹ ਹ*ਮਲਾਵਰ ਉਹ Status ਆਪਣੇ ਉੱਪਰ ਲੈ ਲਿਆ, ਕਿਉਂਕਿ ਤੁਸੀਂ Status ਲਾਉਂਦੇ ਹੋ, ਅਜਿਹੇ ਵੀ ਐਟੀਟਿਊਡ ਵਾਲੇ ਵੀ Status ਲਾ ਦਿੰਦੇ ਆ, ਚਾਹੇ ਅਸੀਂ ਕਿਸੇ ਨੂੰ ਸ਼ੋਅ ਕਰਨਾ ਹੈ ਜਾਂ ਨਹੀਂ ਕਰਨਾ, ਬਟ ਇਹ ਅਗਲੇ ਤੇ ਹੁੰਦਾ ਹੈ ਕਿ ਅਗਲਾ ਕਿਵੇਂ ਲੈਂਦਾ ਹੈ। ਤਾਂ ਇਸ ਮਾਮਲੇ ਦੇ ਵਿੱਚ ਇਦਾਂ ਹੀ ਹੋਇਆ ਕਿ ਇੱਕ ਬੰਦੇ ਨੇ Status ਲਗਾਇਆ ਔਰ ਜਿਹਦੇ ਨਾਲ ਉਹਦੀ ਕੋਈ ਤਕਰਾਰਬਾਜ਼ੀ ਚੱਲ ਰਹੀ ਹੋਣੀ, ਉਹਨੇ Status ਦੇਖਿਆ ਤਾਂ ਉਹਨੇ ਇੰਜ ਸਮਝ ਲਿਆ ਕਿ ਸ਼ਾਇਦ ਇਹ Status ਮੈਨੂੰ ਦਿਖਾਉਣ ਲਈ ਪਾਇਆ ਗਿਆ। ਫਿਰ ਕੀ ਸੀਗਾ, ਫਿਰ ਉਸ ਤੋਂ ਬਾਅਦ ਹ*ਮਲਾਵਰ ਨੇ ਫੋਨ ਕਰਕੇ ਜਿਹਨੇ Status ਲਗਾਇਆ ਉਹਨੂੰ ਕਿਹਾ ਕਿ ਮੈਂ ਫਿੱਟ ਪਵਾਈ ਆ, ਉਹਦੇ ਨਾਲ ਰੌਲਾ ਰੱਪਾ ਜਿਹੜਾ ਆ, ਬਹਿਸ ਜਿਹੜੀ ਆ ਉਹ ਸ਼ੁਰੂ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹ ਕਹਿੰਦਾ ਕਿ ਤੂੰ ਆ ਜਾ, ਮੈਂ ਤੈਨੂੰ ਦੇਖ ਲਿਆਂਗਾ। ਤਾਂ ਫਿਰ ਉਸ ਤੋਂ ਬਾਅਦ ਕਿਰਚਾਂ ਦੇ ਨਾਲ ਉਸ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਹਸਪਤਾਲ ਦੀਆਂ। ਕਾਫੀ ਸੱਟਾਂ ਜਿਹੜੀਆਂ ਉਹ ਲੱਗੀਆਂ ਨੇ, ਮੂੰਹ ਦੇ ਉੱਪਰ ਸੱਟਾਂ ਲੱਗੀਆਂ ਨੇ, ਟੰਕੇ ਲੱਗੇ ਹੋਏ ਨੇ, ਢਿੱਡ ਦੇ ਵਿੱਚ ਕਿਰਚਾਂ ਜਿਹੜੀਆਂ ਉਹ ਮਾਰੀਆਂ ਗਈਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜੁਗਰਾਜ ਸਿੰਘ ਜਿਸ ਦੀ 37 ਕੁ ਸਾਲ ਉਮਰ ਹੈ ਤੇ ਉਸ ਦਾ ਹੀ ਚਚੇਰਾ ਭਰਾ ਸੰਦੀਪ ਕੁਮਾਰ ਜਿਸ ਦੀ 34 ਸਾਲ ਉਮਰ ਹੈ, ਸਮਰਾਲਾ ਦੇ ਹੀ ਰਹਿਣ ਵਾਲੇ ਹੈ ਔਰ WhatsApp status ਪਾਉਣ ਨੂੰ ਲੈ ਕੇ ਖੂ*ਨੀ ਝ*ੜਪ ਹੋ ਗਈ ਹੈ। ਤੁਸੀਂ ਕਦੀ ਸੋਚਿਆ ਵੀ ਨਹੀਂ ਹੋਣਾ ਕਿ ਯਾਰ ਇੱਕ Status ਪਾਉਣ ਤੋਂ ਅਜਿਹੀ ਖੂ*ਨੀ ਝ*ੜਪ ਹੋ ਸਕਦੀ ਹੈ ਕਿ ਕਿਸੇ ਨੂੰ ਜਾਨੋਂ ਮਾਰਨ ਤੱਕ ਦੀ ਵੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਕਿਰਚਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਔਰ ਸਿਰਫ ਇੱਕ Status ਪਾਉਣ ਨੂੰ ਲੈ ਕੇ ਇਹ ਝਗੜਾ ਹੋਇਆ, WhatsApp ਤੇ Status ਪਾਉਣ ਨੂੰ। ਬਾਕੀ ਗੱਲਬਾਤ ਵੀ ਅਸੀਂ ਪੀੜਤ ਦੇ ਨਾਲ ਕੀਤੀ ਹੈ ਕਿ ਅਸਲ ਦੇ ਵਿੱਚ ਹੋਇਆ ਕੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸੰਦੀਪ ਕੁਮਾਰ ਵੀਰੇ।
ਵੀਰੇ, ਹੋਇਆ ਕੀ ਇਹ?
ਵੀਰੇ, ਮੇਰੀ ਸਟੋਰੀ ਲਾਈ ਹੋਈ ਸੀ ਫੇਸਬੁੱਕ ਤੇ, ਮੈਂ ਕਿਸੇ ਦਾ ਨਾਮ ਨਹੀਂ ਲਿੱਤਾ।
ਅੱਛਾ।
ਹਨਾ, ਮੈਂ ਊਂ ਲੈ ਕੇ ਮੈਂ ਕਿਹਾ ਤੂੰ ਉਹ ਮੈਸੇਜ ਲਾਇਆ ਸੀ, ਮੈਂ ਕਿਹਾ ਭਾਈਆਂ 'ਚ ਫਰਕ ਪਵਾ ਦਿੰਦੇ ਆ ਲੋਕ।
ਅੱਛਾ।
ਬਸ ਮੈਨੂੰ ਉਹ 15 ਦਿਨ ਪਹਿਲਾਂ ਦੀ ਸਟੋਰੀ ਲਾਈ ਹੋਈ ਸੀ।
ਅੱਛਾ।
ਫੋਨ ਕਰਕੇ ਮੈਨੂੰ ਕਹਿੰਦਾ ਤੂੰ ਤੁਹਾਡਾ ਮੈਂ ਕੀ ਫਰਕ ਪਵਾਇਆ, ਕਹਿੰਦਾ ਮੈਂ ਤੇਰੇ ਨਾਲ ਤਾਂ ਕੋਈ ਮੇਰਾ ਕਹਿੰਦਾ ਮੇਰੀ ਗੱਲ ਨਹੀਂ ਹੈਗੀ ਕੋਈ, ਕਹਿੰਦਾ ਤੈਨੂੰ ਦੇਖੂੰਗਾ ਉਰੇ ਆ ਕੇ, ਕਹਿੰਦਾ ਮੈਂ
ਅੱਛਾ। ਤੇ ਹੋਈ ਕਿੱਥੇ ਆ ਇਹ ਲੜਾਈ, ਹੋਈ ਕਿੱਦਾਂ?
ਆਹੀ ਤੁਹਾਨੂੰ ਦੱਸਦਾ ਪਿਆ ਵੀਰੇ।
ਕਿੱਥੇ ਹੋਈ ਆ ਲੜਾਈ?
ਇਹ ਰਸੂਲੜੇ ਹੋਈ ਆ ਵੀਰੇ, ਉਹਦਾ ਟਾਇਰਾਂ ਵਾਲੇ ਕੋਲ।
ਤੇ ਕਿੰਨੇ ਜਾਣੇ ਸੀ ਉਹ?
ਵੀਰੇ ਉਹ ਤਿੰਨ ਜਾਣੇ ਸੀ।
ਕਿੱਦਾਂ ਦੇ ਹਥਿਆਰ ਸੀਗੇ?
ਉਹਨਾਂ ਕੋਲ ਕਿਰਚਾਂ ਸੀ ਵੀਰੇ, ਕਿਰਚਾਂ ਮਾਰੀਆਂ ਢਿੱਡ 'ਚ,
ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਉੱਥੇ?
ਚਾਕੂ ਦੀ ਕਿਰਚਾਂ ਮਾਰੀਆਂ।
ਕਿਸੇ ਨੇ ਤੁਹਾਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਕਿਸੇ ਨੇ ਨਹੀਂ ਕਰੀ ਵੀਰੇ।
ਕੀ?
ਕਿੱਥੇ ਕਿੱਥੇ ਮਾਰੇ ਤੁਹਾਡੇ ਚਾਕੂ?
ਉਹ ਤਿੰਨੇ ਸੀ ਉੱਥੇ ਪਹਿਲਾਂ ਇਹ ਜੀ ਲੜਦੇ।
ਕਿੱਥੇ ਕਿੱਥੇ ਮਾਰੇ ਜੀ ਚਾਕੂ?
ਆ ਢਿੱਡ 'ਚ ਪਾੜਿਆ ਪਿਆ ਵੀਰੇ, ਆ ਡੇਲੇ ਪਾੜੇ ਪਏ ਨੇ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਪਰਚਾ ਕਰਾਉਣਾ ਵੀਰੇ ਉਹਦੇ ਤੇ।
ਕੌਣ ਹੈ ਜੀ ਬੰਦਾ?
ਡਰਾਈਵਰ ਆ ਸਾਡਾ ਜੀ।
ਕੀ ਨਾਮ ਹੈ?
ਜੱਗੀ ਨਾਮ ਆ ਉਹਦਾ।
ਹੋਰ ਕੌਣ ਸੀ ਦੋ ਜਾਣੇ ਨਾਲ ਜਿਹੜਾ ਕਹਿ ਰਹੇ ਹੋ?
ਉਹ ਪਤਾ ਨਹੀਂ ਅਣਪਛਾਤੇ ਬੰਦੇ ਆ ਜੀ ਉਹਦੇ।
ਉਹਦੇ ਨਾਲ ਸੀ?
ਹਾਂਜੀ, ਅਣਪਛਾਤੇ ਆ ਉਹਦੇ ਨਾਲ।
ਮੇਰੇ ਭਰਾ ਦਾ ਡਰਾਈਵਰ ਸੀ ਵੀਰੇ, ਗਾਲਾਂ ਕੱਢਦਾ ਸੀ, ਬੁਲਾਇਆ ਸੀ ਉਹਨੇ। ਹਾਂ, ਉਹ ਤਿਆਰੀ 'ਚ ਬੈਠਾ ਸੀ, ਚਾਕੂ ਲੈ ਕੇ ਆਇਆ ਬਾਹਰੋਂ ਉੱਥੋਂ ਕਰਚਾ ਕੁਰਚਾ ਬਿਹਾਰ ਝਾਰਖੰਡ 'ਚੋਂ।
ਕਾਕੇ
ਉੱਥੇ ਸਾਨੂੰ ਇੱਕ ਦੂਜੇ ਨਾਲ ਉਹ ਹੋਏ ਤੇ ਮੈਨੂੰ ਪਿੱਛੋਂ ਫੜ ਕੇ ਵੀਰੇ, ਮੇਰੇ ਭਾਈ ਨੇ ਫੜ ਲਿਆ, ਉਹਨੇ ਮੇਰੇ ਚਾਕੂ ਮਾਰੀ।
ਇਕੱਲਾ ਹੀ ਬੰਦਾ ਸੀ ਉਹ?
ਚਾਰ ਜਾਣੇ ਸੀ ਵੀਰੇ, ਸਾਨੂੰ ਨਹੀਂ ਪਤਾ।
ਕੀ ਕੋਈ ਦੁਸ਼ਮਣੀ ਹੈ ਕੋਈ
ਹਾਂ, ਕੋਈ ਦੁਸ਼ਮਣੀ ਨਹੀਂ ਹੈਗੀ ਵੀਰੇ।
ਤੇ ਕਿੱਥੇ ਹੋਈ ਘਟਨਾ ਹੈ? ਘਟਨਾ ਕਿੱਥੇ ਵਾਪਰੀ ਜੀ?
ਉਹ ਜਗਰਾਜ, ਇਹਦਾ ਨਾਂ ਕਾਹਤੇ ਲੈਣਾ? ਇਹ ਤੇਰੇ ਨਾਲ ਦੀ।
ਡੈਡੀ ਇਹਨੇ ਫੜਿਆ ਮੈਨੂੰ, ਮੈਂ ਇਹਨੂੰ ਹੱਥ ਵੀ ਨਹੀਂ ਲਾਇਆ।
ਤੇ ਵੀਰੇ ਲੜਾਈ ਹੋਈ ਕਿੱਥੇ ਜੀ ਇਹ?
ਸਰ ਤੇ ਹੁੰਦੇ ਵੀਰੇ।
ਪਹਿਲਾਂ ਵੀ ਲੜਾਈ ਹੋਈ ਹੈ ਕਿਸੇ ਨਾਲ?
ਨਾ ਨਾ।
ਨਹੀਂ, ਕਾਰਨ ਇੱਕ ਮਿੰਟ ਜੀ, ਕਾਰਨ ਕੀ ਹੈ ਜੀ ਲੜਾਈ ਹੋਣ ਦਾ?
ਉੱਥੇ ਆਏ ਨੇ ਜੀ।
ਕਾਰਨ ਵੀਰੇ ਬਸ ਗਾਲਾਂ ਕੱਢਦਾ, ਪਤਾ ਨਹੀਂ ਕਿਹੜੀ ਕਿਹੜੀ ਗੱਲ ਦਾ ਉਹਨੂੰ ਉਹ ਦੁੱਖ ਦੀ।
ਕੌਣ ਕੱਢਦਾ ਗਾਲਾਂ?
ਤੇ ਮਾਰਿਆ ਕੀ ਹੈ ਜੀ ਇਹਨੇ?
ਕਰਚਾ ਮਾਰੀਆਂ ਨੇ ਵੀਰੇ।
ਤੁਸੀਂ ਇਕੱਲੇ ਸੀਗੇ?
ਅਸੀਂ ਦੋ ਜਾਣੇ ਸੀ।
ਨਾਲ ਕੌਣ ਹੈ ਜੀ?
ਨਾਲ ਉਹ ਪਿਆ ਵੀਰੇ, ਉਹਦੇ ਮਾਰੇ ਨੇ ਤਿੰਨ ਚਾਰ ਜਗ੍ਹਾ।
ਅੱਛਾ ਜੀ, ਠੀਕ। ਤੇ ਤੁਹਾਡੇ ਨਾਲ ਕੌਣ ਹੈ ਜੀ ਤੁਹਾਡੇ ਇਹ? ਮੈਂ ਕਿਹਾ ਨਾਲ ਕੌਣ ਹੈ ਜੀ?
ਹਾਂ, ਨਾਲ ਵੀਰੇ ਆਈ ਮੇਰੇ ਭਾਈ ਉਹਨੇ ਆਈ ਕੋਈ ਘਰ ਵਾਲੀ ਆ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਵੀਰੇ ਪਰਚਾ ਕਰਾਉਣਾ ਬਸ, ਰੱਦ ਮੈਨੂੰ ਮਾਰਨ ਦੀ ਕੋਸ਼ਿਸ਼ ਕਰੀ ਆ।
ਕਿੱਥੇ ਕਿੱਥੇ ਤੁਹਾਡੇ ਲੱਗੇ ਨੇ ਸੱਟਾਂ ਜੀ?
ਆ ਲੱਗੀਆਂ ਨੇ ਵੀਰੇ, ਮੇਰਾ ਦਿਲ ਪਾੜਤਾ।
ਤੁਹਾਡੇ ਜਿਹੜੇ ਨਾਲ ਦੇ ਨੇ ਉਹਨਾਂ ਦੇ?
ਉਹਨਾਂ ਦੇ ਵੀ ਤਿੰਨ ਜਗ੍ਹਾ ਨੇ।
ਹਾਂਜੀ, ਇਹ ਸਾਨੂੰ ਪਤਾ ਲੱਗਿਆ ਹਜੇ ਕੋਈ।
ਤੇ Status ਲਗਾਉਣ ਦੇ ਨਾਲ ਖੂਨੀ ਝੜਪ ਹੋ ਜਾਂਦੀ ਹੈ। ਜੀ ਹਾਂ, ਤੁਸੀਂ ਅਕਸਰ ਸੁਣਿਆ ਹੋਣਾ ਕਿ ਲੋਕ WhatsApp ਤੇ Status ਲਾਉਂਦੇ ਨੇ, ਦੇਖਦੇ ਹੋ ਤੁਸੀਂ, ਪਰ ਇਹ ਵੀ ਕਿ WhatsApp status ਜਿਹੜਾ ਆ ਇੱਕ ਲੜਾਈ ਦਾ ਕਾਰਨ, ਇੱਕ ਖੂਨੀ ਝੜਪ ਦਾ ਕਾਰਨ ਵੀ ਬਣ ਸਕਦਾ ਹੈ। ਜੀ ਹਾਂ, ਆ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਜਿਸ ਨੂੰ ਦੇਖ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਇੱਕ WhatsApp status ਲਗਾਇਆ ਜਾਂਦਾ ਹੈ ਔਰ Status ਲਗਾਉਣ ਤੋਂ ਬਾਅਦ ਦੇ ਵਿੱਚ ਐਸੀ ਖੂਨੀ ਝੜਪ ਹੁੰਦੀ ਹੈ ਕਿ ਮਸਾਂ ਹੀ ਬੰਦੇ ਜਿਹੜੇ ਆ ਉਹ ਬਚੇ ਨੇ। ਪੂਰੀ ਘਟਨਾ ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ ਮਾਮਲਾ ਖੰਨਾ ਦੇ ਰਸੂਲੜਾ ਪਿੰਡ ਦਾ ਹੈ, ਜਿੱਥੋਂ ਦੇ ਇੱਕ ਬੰਦੇ ਦੇ ਵੱਲੋਂ WhatsApp status ਲਗਾਇਆ ਜਾਂਦਾ ਹੈ ਕਿ ਭਰਾਵਾਂ ਦੇ ਵਿੱਚ ਫਿੱਕ ਕੋਈ ਵੀ ਨਹੀਂ ਪਵਾ ਸਕਦਾ। ਇਸ ਤਰੀਕੇ ਦਾ ਪੀੜਤ ਦਾ ਕਹਿਣਾ ਹੈ ਕਿ ਮੈਂ Status ਜਿਹੜਾ ਆ ਉਹ WhatsApp ਤੇ ਲਗਾਇਆ ਸੀਗਾ, ਪਰ ਜਿਹੜਾ ਦੂਜਾ ਬੰਦਾ ਹੈ ਜਿਸ ਦੇ ਨਾਲ ਉਹਦੀ ਕੋਈ ਤਕਰਾਰਬਾਜ਼ੀ ਚੱਲਦੀ ਹੋਏਗੀ, ਉਹਨੇ ਜਦੋਂ Status ਦੇਖਿਆ ਤਾਂ ਉਹਨੇ ਫੋਨ ਲਾ ਲਿਆ ਸਿੱਧਾ ਕਿ ਮੈਂ ਤੁਹਾਡੀ ਕਿਹੜੀ ਫਿੱਟ ਜਿਹੜੀ ਆ ਉਹ ਭਰਾਵਾਂ ਦੇ ਵਿੱਚ ਪਵਾ ਦਿੱਤੀ। ਯਾਨੀ ਕਿ ਉਹ ਬੰਦਾ ਜਿਹੜਾ ਆ ਉਹ ਹ*ਮਲਾਵਰ ਉਹ Status ਆਪਣੇ ਉੱਪਰ ਲੈ ਲਿਆ, ਕਿਉਂਕਿ ਤੁਸੀਂ Status ਲਾਉਂਦੇ ਹੋ, ਅਜਿਹੇ ਵੀ ਐਟੀਟਿਊਡ ਵਾਲੇ ਵੀ Status ਲਾ ਦਿੰਦੇ ਆ, ਚਾਹੇ ਅਸੀਂ ਕਿਸੇ ਨੂੰ ਸ਼ੋਅ ਕਰਨਾ ਹੈ ਜਾਂ ਨਹੀਂ ਕਰਨਾ, ਬਟ ਇਹ ਅਗਲੇ ਤੇ ਹੁੰਦਾ ਹੈ ਕਿ ਅਗਲਾ ਕਿਵੇਂ ਲੈਂਦਾ ਹੈ। ਤਾਂ ਇਸ ਮਾਮਲੇ ਦੇ ਵਿੱਚ ਇਦਾਂ ਹੀ ਹੋਇਆ ਕਿ ਇੱਕ ਬੰਦੇ ਨੇ Status ਲਗਾਇਆ ਔਰ ਜਿਹਦੇ ਨਾਲ ਉਹਦੀ ਕੋਈ ਤਕਰਾਰਬਾਜ਼ੀ ਚੱਲ ਰਹੀ ਹੋਣੀ, ਉਹਨੇ Status ਦੇਖਿਆ ਤਾਂ ਉਹਨੇ ਇੰਜ ਸਮਝ ਲਿਆ ਕਿ ਸ਼ਾਇਦ ਇਹ Status ਮੈਨੂੰ ਦਿਖਾਉਣ ਲਈ ਪਾਇਆ ਗਿਆ। ਫਿਰ ਕੀ ਸੀਗਾ, ਫਿਰ ਉਸ ਤੋਂ ਬਾਅਦ ਹ*ਮਲਾਵਰ ਨੇ ਫੋਨ ਕਰਕੇ ਜਿਹਨੇ Status ਲਗਾਇਆ ਉਹਨੂੰ ਕਿਹਾ ਕਿ ਮੈਂ ਫਿੱਟ ਪਵਾਈ ਆ। ਉਹਦੇ ਨਾਲ ਰੌਲਾ ਰੱਪਾ ਜਿਹੜਾ ਆ, ਬਹਿਸ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹ ਕਹਿੰਦਾ ਕਿ ਤੂੰ ਆ ਜਾ, ਮੈਂ ਤੈਨੂੰ ਦੇਖ ਲਿਆਂਗਾ। ਤਾਂ ਫਿਰ ਉਸ ਤੋਂ ਬਾਅਦ ਕਿਰਚਾਂ ਦੇ ਨਾਲ ਉਸ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਹਸਪਤਾਲ ਦੀਆਂ। ਕਾਫੀ ਸੱਟਾਂ ਜਿਹੜੀਆਂ ਉਹ ਲੱਗੀਆਂ ਨੇ, ਮੂੰਹ ਦੇ ਉੱਪਰ ਸੱਟਾਂ ਲੱਗੀਆਂ ਨੇ, ਟੰਕੇ ਲੱਗੇ ਹੋਏ ਨੇ, ਢਿੱਡ ਦੇ ਵਿੱਚ ਕਿਰਚਾਂ ਜਿਹੜੀਆਂ ਉਹ ਮਾਰੀਆਂ ਗਈਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜੁਗਰਾਜ ਸਿੰਘ ਜਿਸ ਦੀ 37 ਕੁ ਸਾਲ ਉਮਰ ਹੈ ਤੇ ਉਸ ਦਾ ਹੀ ਚਚੇਰਾ ਭਰਾ ਸੰਦੀਪ ਕੁਮਾਰ ਜਿਸ ਦੀ 34 ਸਾਲ ਉਮਰ ਹੈ, ਸਮਰਾਲਾ ਦੇ ਹੀ ਰਹਿਣ ਵਾਲੇ ਹੈ ਔਰ WhatsApp status ਪਾਉਣ ਨੂੰ ਲੈ ਕੇ ਖੂ*ਨੀ ਝੜਪ ਹੋ ਗਈ ਹੈ। ਤੁਸੀਂ ਕਦੀ ਸੋਚਿਆ ਵੀ ਨਹੀਂ ਹੋਣਾ ਕਿ ਯਾਰ ਇੱਕ Status ਪਾਉਣ ਤੋਂ ਅਜਿਹੀ ਖੂ*ਨੀ ਝੜਪ ਹੋ ਸਕਦੀ ਹੈ ਕਿ ਕਿਸੇ ਨੂੰ ਜਾਨੋਂ ਮਾਰਨ ਤੱਕ ਦੀ ਵੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਕਿਰਚਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਔਰ ਸਿਰਫ ਇੱਕ Status ਪਾਉਣ ਨੂੰ ਲੈ ਕੇ ਇਹ ਝਗੜਾ ਹੋਇਆ, WhatsApp ਤੇ Status ਪਾਉਣ ਨੂੰ। ਬਾਕੀ ਗੱਲਬਾਤ ਵੀ ਅਸੀਂ ਪੀੜਤ ਦੇ ਨਾਲ ਕੀਤੀ ਹੈ ਕਿ ਅਸਲ ਦੇ ਵਿੱਚ ਹੋਇਆ ਕੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸੰਦੀਪ ਕੁਮਾਰ ਵੀਰੇ।
ਵੀਰੇ, ਹੋਇਆ ਕੀ ਇਹ?
ਵੀਰੇ, ਮੇਰੀ ਸਟੋਰੀ ਲਾਈ ਹੋਈ ਸੀ ਫੇਸਬੁੱਕ ਤੇ, ਮੈਂ ਕਿਸੇ ਦਾ ਨਾਮ ਨਹੀਂ ਲਿੱਤਾ।
ਅੱਛਾ।
ਆਣਾ ਮੈਂ ਊਂ ਲੈ ਕੇ ਮੈਂ ਕਿਹਾ ਤੂੰ ਉਹ ਮੈਸੇਜ ਲਾਇਆ ਸੀ, ਮੈਂ ਕਿਹਾ ਭਾਈਆਂ 'ਚ ਫਰਕ ਪਵਾ ਦਿੰਦੇ ਆ ਲੋਕ।
ਅੱਛਾ।
ਬਸ ਮੈਨੂੰ ਉਹ 15 ਦਿਨ ਪਹਿਲਾਂ ਦੀ ਸਟੋਰੀ ਲਾਈ ਹੋਈ ਸੀ।
ਅੱਛਾ।
ਫੋਨ ਕਰਕੇ ਮੈਨੂੰ ਕਹਿੰਦਾ ਤੂੰ ਤੁਹਾਡਾ ਮੈਂ ਕੀ ਫਰਕ ਪਵਾਇਆ? ਕਹਿੰਦਾ ਮੈਂ ਤੇਰੇ ਨਾਲ ਤਾਂ ਕੋਈ ਮੇਰਾ ਕਹਿੰਦਾ ਮੇਰੀ ਗੱਲ ਨਹੀਂ ਹੈਗੀ ਕੋਈ।
ਅੱਛਾ।
ਕਹਿੰਦਾ ਤੈਨੂੰ ਦੇਖੂੰਗਾ ਉਰੇ ਆ ਕੇ। ਕਹਿੰਦਾ ਮੈਂ
ਤੇ ਹੋਈ ਕਿੱਥੇ ਆ ਇਹ ਲੜਾਈ, ਹੋਈ ਕਿੱਦਾਂ?
ਆਹੀ ਤੁਹਾਨੂੰ ਦੱਸਦਾ ਪਿਆ ਵੀਰੇ।
ਕਿੱਥੇ ਹੋਈ ਆ ਲੜਾਈ?
ਇਹ ਰਸੂਲੜੇ ਹੋਈ ਆ ਵੀਰੇ, ਉਹਦਾ ਟਾਇਰਾਂ ਵਾਲੇ ਕੋਲ।
ਤੇ ਕਿੰਨੇ ਜਾਣੇ ਸੀ ਉਹ?
ਵੀਰੇ, ਉਹ ਤਿੰਨ ਜਾਣੇ ਸੀ।
ਕਿੱਦਾਂ ਦੇ ਹਥਿਆਰ ਸੀਗੇ?
ਉਹਨਾਂ ਕੋਲ ਕਿਰਚਾਂ ਸੀ ਵੀਰੇ, ਕਿਰਚਾਂ ਮਾਰੀਆਂ ਢਿੱਡ 'ਚ।
ਕਿਸੇ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਉੱਥੇ?
ਚਾਕੂ ਦੀ ਕਿਰਚਾਂ ਮਾਰੀਆਂ।
ਕਿਸੇ ਨੇ ਤੁਹਾਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਕਿਸੇ ਨੇ ਨਹੀਂ ਕਰੀ ਵੀਰੇ।
ਕੀ?
ਕਿੱਥੇ ਕਿੱਥੇ ਮਾਰੇ ਤੁਹਾਡੇ ਜ਼ਖਮ?
ਉਹ ਤਿੰਨੇ ਸੀ ਉੱਥੇ ਪਹਿਲਾਂ ਇਹ ਜੀ ਲੜਦੇ।
ਕਿੱਥੇ ਕਿੱਥੇ ਮਾਰੇ ਜੀ ਜ਼ਖਮ?
ਆ ਢਿੱਡ 'ਚ ਪਾੜਿਆ ਪਿਆ ਵੀਰੇ, ਆ ਡੇਲੇ ਪਾੜੇ ਪਏ ਨੇ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਪਰਚਾ ਕਰਾਉਣਾ ਵੀਰੇ ਉਹਦੇ ਤੇ।
ਕੌਣ ਹੈ ਜੀ ਬੰਦਾ?
ਡਰਾਈਵਰ ਆ ਸਾਡਾ ਜੀ।
ਕੀ ਨਾਮ ਹੈ?
ਜੱਗੀ ਨਾਮ ਆ ਉਹਦਾ।
ਹੋਰ ਕੌਣ ਸੀ ਦੋ ਜਾਣੇ ਨਾਲ ਜਿਹੜਾ ਕਹਿ ਰਹੇ ਹੋ?
ਉਹ ਪਤਾ ਨਹੀਂ ਅਣਪਛਾਤੇ ਬੰਦੇ ਆ ਜੀ ਉਹਦੇ।
ਉਹਦੇ ਨਾਲ ਸੀ।
ਹਾਂਜੀ, ਅਣਪਛਾਤੇ ਆ ਉਹਦੇ ਨਾਲ।
ਮੇਰੇ ਭਰਾ ਦਾ ਡਰਾਈਵਰ ਸੀ ਵੀਰੇ, ਗਾਲਾਂ ਕੱਢਦਾ ਸੀ, ਬੁਲਾਇਆ ਸੀ ਉਹਨੇ। ਹਾਂ, ਉਹ ਤਿਆਰੀ 'ਚ ਬੈਠਾ ਸੀ, ਚਾਕੂ ਲੈ ਕੇ ਆਇਆ ਬਾਹਰੋਂ ਉੱਥੋਂ ਕਰਚਾ ਕੁਰਚਾ ਬਿਹਾਰ ਝਾਰਖੰਡ ਚੋਂ। ਉੱਥੇ ਸਾਨੂੰ ਇੱਕ ਦੂਜੇ ਨਾਲ ਉਹ ਹੋਏ ਤੇ ਮੈਨੂੰ ਪਿੱਛੋਂ ਫੜ ਕੇ ਵੀਰੇ, ਮੇਰੇ ਭਾਈ ਨੇ ਫੜ ਲਿਆ, ਉਹਨੇ ਮੇਰੇ ਚਾਕੂ ਮਾਰੇ।
ਇਕੱਲਾ ਹੀ ਬੰਦਾ ਸੀ ਉਹ?
ਚਾਰ ਜਾਣੇ ਸੀ ਵੀਰੇ, ਸਾਨੂੰ ਨਹੀਂ ਪਤਾ।
ਕੀ ਕੋਈ ਦੁਸ਼ਮਣੀ ਹੈ ਕੋਈ ਤਾਂ?
ਹਾਂ, ਕੋਈ ਦੁਸ਼ਮਣੀ ਨਹੀਂ ਹੈਗੀ ਵੀਰੇ।
ਤੇ ਕਿੱਥੇ ਹੋਈ ਘਟਨਾ ਇਹ? ਘਟਨਾ ਕਿੱਥੇ ਵਾਪਰੀ ਜੀ?
ਉਹ ਜਗਰਾਜ, ਇਹਦਾ ਨਾਂ ਕਾਹਤੇ ਲੈਣਾ? ਇਹ ਤੇਰੇ ਨਾਲ ਦੀ।
ਡੈਡੀ ਇਹਨੇ ਫੜਿਆ ਮੈਨੂੰ, ਮੈਂ ਇਹਨੂੰ ਹੱਥ ਵੀ ਨਹੀਂ ਲਾਇਆ।
ਮੈਂ ਤੁਹਾਨੂੰ ਰੋਕਿਆ ਹੀ ਸੀ।
ਤੇ ਵੀਰੇ ਲੜਾਈ ਹੋਈ ਕਿੱਥੇ ਜੀ ਇਹ?
ਸਰ ਤੇ ਹੁੰਦੇ ਵੀਰੇ।
ਪਹਿਲਾਂ ਵੀ ਲੜਾਈ ਹੋਈ ਹੈ ਕਿਸੇ ਨਾਲ?
ਨਾ ਨਾ।
ਨਹੀਂ, ਕਾਰਨ ਇੱਕ ਮਿੰਟ ਜੀ, ਕਾਰਨ ਕੀ ਹੈ ਜੀ ਲੜਾਈ ਹੋਣ ਦਾ?
ਉੱਥੇ ਆਏ ਨੇ ਜੀ।
ਕਾਰਨ ਵੀਰੇ ਬਸ ਗਾਲਾਂ ਕੱਢਦਾ, ਪਤਾ ਨਹੀਂ ਕਿਹੜੀ ਕਿਹੜੀ ਗੱਲ ਦਾ ਉਹਨੂੰ ਉਹ ਦੁੱਖ ਦੀ।
ਕੌਣ ਕੱਢਦਾ ਗਾਲਾਂ?
ਤੇ ਮਾਰਿਆ ਕੀ ਹੈ ਜੀ ਇਹਨੇ?
ਕਰਚਾ ਮਾਰੀਆਂ ਨੇ ਵੀਰੇ।
ਤੁਸੀਂ ਇਕੱਲੇ ਸੀਗੇ?
ਅਸੀਂ ਦੋ ਜਾਣੇ ਸੀ।
ਨਾਲ ਕੌਣ ਹੈ ਜੀ?
ਨਾਲ ਉਹ ਪਿਆ ਵੀਰੇ, ਉਹਦੇ ਮਾਰੇ ਨੇ ਤਿੰਨ ਚਾਰ ਜਗ੍ਹਾ।
ਅੱਛਾ ਜੀ, ਤੁਹਾਡੇ ਨਾਲ ਕੌਣ ਹੈ ਜੀ ਤੁਹਾਡੇ ਇਹ?
Whatsapp ਤੇ Status ਲਗਾਉਣ ਦੇ ਨਾਲ ਖੂ*ਨੀ ਝ*ੜਪ ਹੋ ਜਾਂਦੀ ਹੈ। ਜੀ ਹਾਂ, ਤੁਸੀਂ ਅਕਸਰ ਸੁਣਿਆ ਹੋਣਾ ਕਿ ਲੋਕ WhatsApp ਤੇ Status ਲਾਉਂਦੇ ਨੇ, ਦੇਖਦੇ ਹੋ ਤੁਸੀਂ, ਪਰ ਇਹ ਵੀ ਕਿ WhatsApp status ਜਿਹੜਾ ਆ ਇੱਕ ਲੜਾਈ ਦਾ ਕਾਰਨ, ਇੱਕ ਖੂ*ਨੀ ਝ*ੜਪ ਦਾ ਕਾਰਨ ਵੀ ਬਣ ਸਕਦਾ ਹੈ। ਜੀ ਹਾਂ, ਆ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਜਿਸ ਨੂੰ ਦੇਖ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਇੱਕ WhatsApp status ਲਗਾਇਆ ਜਾਂਦਾ ਹੈ ਔਰ Status ਲਗਾਉਣ ਤੋਂ ਬਾਅਦ ਦੇ ਵਿੱਚ ਐਸੀ ਖੂ*ਨੀ ਝ*ੜਪ ਹੁੰਦੀ ਹੈ ਕਿ ਮਸਾਂ ਹੀ ਬੰਦੇ ਜਿਹੜੇ ਆ ਉਹ ਬਚੇ ਨੇ। ਪੂਰੀ ਘਟਨਾ ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ ਮਾਮਲਾ ਖੰਨਾ ਦੇ ਰਸੂਲੜਾ ਪਿੰਡ ਦਾ ਹੈ, ਜਿੱਥੋਂ ਦੇ ਇੱਕ ਬੰਦੇ ਦੇ ਵੱਲੋਂ WhatsApp status ਲਗਾਇਆ ਜਾਂਦਾ ਹੈ ਕਿ ਭਰਾਵਾਂ ਦੇ ਵਿੱਚ ਫਿੱਕ ਕੋਈ ਵੀ ਨਹੀਂ ਪਵਾ ਸਕਦਾ। ਇਸ ਤਰੀਕੇ ਦਾ ਪੀੜਤ ਦਾ ਕਹਿਣਾ ਹੈ ਕਿ ਮੈਂ Status ਜਿਹੜਾ ਆ ਉਹ WhatsApp ਤੇ ਲਗਾਇਆ ਸੀਗਾ, ਪਰ ਜਿਹੜਾ ਦੂਜਾ ਬੰਦਾ ਹੈ ਜਿਸ ਦੇ ਨਾਲ ਉਹਦੀ ਕੋਈ ਤਕਰਾਰਬਾਜ਼ੀ ਚੱਲਦੀ ਹੋਏਗੀ, ਉਹਨੇ ਜਦੋਂ Status ਦੇਖਿਆ ਤਾਂ ਉਹਨੇ ਫੋਨ ਲਾ ਲਿਆ ਸਿੱਧਾ ਕਿ ਮੈਂ ਤੁਹਾਡੀ ਕਿਹੜੀ ਫਿੱਟ ਜਿਹੜੀ ਆ ਉਹ ਭਰਾਵਾਂ ਦੇ ਵਿੱਚ ਪਵਾ ਦਿੱਤੀ। ਯਾਨੀ ਕਿ ਉਹ ਬੰਦਾ ਜਿਹੜਾ ਆ ਉਹ ਹ*ਮਲਾਵਰ ਉਹ Status ਆਪਣੇ ਉੱਪਰ ਲੈ ਲਿਆ, ਕਿਉਂਕਿ ਤੁਸੀਂ Status ਲਾਉਂਦੇ ਹੋ, ਅਜਿਹੇ ਵੀ ਐਟੀਟਿਊਡ ਵਾਲੇ ਵੀ Status ਲਾ ਦਿੰਦੇ ਆ, ਚਾਹੇ ਅਸੀਂ ਕਿਸੇ ਨੂੰ ਸ਼ੋਅ ਕਰਨਾ ਹੈ ਜਾਂ ਨਹੀਂ ਕਰਨਾ, ਬਟ ਇਹ ਅਗਲੇ ਤੇ ਹੁੰਦਾ ਹੈ ਕਿ ਅਗਲਾ ਕਿਵੇਂ ਲੈਂਦਾ ਹੈ। ਤਾਂ ਇਸ ਮਾਮਲੇ ਦੇ ਵਿੱਚ ਇਦਾਂ ਹੀ ਹੋਇਆ ਕਿ ਇੱਕ ਬੰਦੇ ਨੇ Status ਲਗਾਇਆ ਔਰ ਜਿਹਦੇ ਨਾਲ ਉਹਦੀ ਕੋਈ ਤਕਰਾਰਬਾਜ਼ੀ ਚੱਲ ਰਹੀ ਹੋਣੀ, ਉਹਨੇ Status ਦੇਖਿਆ ਤਾਂ ਉਹਨੇ ਇੰਜ ਸਮਝ ਲਿਆ ਕਿ ਸ਼ਾਇਦ ਇਹ Status ਮੈਨੂੰ ਦਿਖਾਉਣ ਲਈ ਪਾਇਆ ਗਿਆ। ਫਿਰ ਕੀ ਸੀਗਾ, ਫਿਰ ਉਸ ਤੋਂ ਬਾਅਦ ਹ*ਮਲਾਵਰ ਨੇ ਫੋਨ ਕਰਕੇ ਜਿਹਨੇ Status ਲਗਾਇਆ ਉਹਨੂੰ ਕਿਹਾ ਕਿ ਮੈਂ ਫਿੱਟ ਪਵਾਈ ਹੈ। ਉਹਦੇ ਨਾਲ ਰੌਲਾ ਰੱਪਾ ਜਿਹੜਾ ਆ, ਬਹਿਸ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹ ਕਹਿੰਦਾ ਕਿ ਤੂੰ ਆ ਜਾ, ਮੈਂ ਤੈਨੂੰ ਦੇਖ ਲਿਆਂਗਾ। ਤਾਂ ਫਿਰ ਉਸ ਤੋਂ ਬਾਅਦ ਕਿਰਚਾਂ ਦੇ ਨਾਲ ਉਸ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਹਸਪਤਾਲ ਦੀਆਂ। ਕਾਫੀ ਸੱਟਾਂ ਜਿਹੜੀਆਂ ਉਹ ਲੱਗੀਆਂ ਨੇ, ਮੂੰਹ ਦੇ ਉੱਪਰ ਸੱਟਾਂ ਲੱਗੀਆਂ ਨੇ, ਟੰਕੇ ਲੱਗੇ ਹੋਏ ਨੇ, ਢਿੱਡ ਦੇ ਵਿੱਚ ਕਿਰਚਾਂ ਜਿਹੜੀਆਂ ਉਹ ਮਾਰੀਆਂ ਗਈਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜੁਗਰਾਜ ਸਿੰਘ, ਜਿਸ ਦੀ 37 ਕੁ ਸਾਲ ਉਮਰ ਹੈ, ਤੇ ਉਸ ਦਾ ਹੀ ਚਚੇਰਾ ਭਰਾ ਸੰਦੀਪ ਕੁਮਾਰ, ਜਿਸ ਦੀ 34 ਸਾਲ ਉਮਰ ਹੈ, ਸਮਰਾਲਾ ਦੇ ਹੀ ਰਹਿਣ ਵਾਲੇ ਹੈ ਔਰ WhatsApp status ਪਾਉਣ ਨੂੰ ਲੈ ਕੇ ਖੂਨੀ ਝੜਪ ਹੋ ਗਈ ਹੈ। ਤੁਸੀਂ ਕਦੀ ਸੋਚਿਆ?